ਪੰਜਾਬ ਦੇ ਲੋਕ ਹੜ੍ਹਾਂ ਦੀ ਮਾਰ ਹੇਠ ਨੇ, ਪਰ ਇਸ ਬੁਰੀ ਘੜੀ ਦੇ ਵਿੱਚ ਕਈ ਲੋਕ ਪੰਜਾਬੀਆਂ ਦੇ ਨਾਲ ਖੜੇ ਨੇ ਤੇ ਇਹਨਾਂ ਵਿੱਚੋਂ ਕਈ ਪੰਜਾਬੀ ਗਾਇਕ ਕਲਾਕਾਰ ਵੀ ਨੇ। Mankirat Aulakh ਅੱਜਕੱਲ੍ਹ ਕਾਫੀ ਚਰਚਾ ਵਿੱਚ ਹੈ, ਕਿਉਂਕਿ ਉਸਨੇ ਗਰਾਊਂਡ ਪੱਧਰ ਤੇ ਜਾ ਕੇ ਮੋਰਚਾ ਸੰਭਾਲ ਲਿਆ ਹੈ ਤੇ ਲੋਕਾਂ ਦੀ ਮਦਦ ਕਰਨੀ ਸ਼ੁਰੂ ਕਰ ਦਿੱਤੀ ਹੈ। Mankirat Aulakh ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਸ ਵਿੱਚ ਇੱਕ ਬਜ਼ੁਰਗ ਬੇਬੇ ਬਾਪੂ ਜਦੋਂ ਪਸ਼ੂਆਂ ਵਾਲੇ ਕਮਰੇ ਵਿੱਚ ਸੌਣ ਲਈ ਮਜਬੂਰ ਨੇ ਤਾਂ Mankirat Aulakh ਉਹਨਾਂ ਕੋਲ ਪਹੁੰਚਦਾ ਹੈ ਤੇ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਹੈ ਕਿ ਤੁਸੀਂ ਇੱਥੇ ਨਾ ਰਹੋ, ਤੁਸੀਂ ਚਾਹੋ ਤਾਂ ਮੇਰੇ ਨਾਲ ਘਰ ਚੱਲੋ ਜਾਂ ਕਿਸੇ ਹੋਟਲ 'ਚ ਰਹਿ ਲਓ। ਤੇ ਖੜੇ ਪੈਰ ਹੀ Mankirat Aulakh ਇਹਨਾਂ ਦੇ ਹੱਥ ਵਿੱਚ ਪੰਜਾਹ ਹਜ਼ਾਰ ਰੁਪਏ ਦੀ ਗੱਡੀ ਫੜਾ ਦਿੰਦਾ ਹੈ।
ਹੁਣ ਤੁਸੀਂ ਰਹਿ ਕਿੱਥੇ ਰਹੇ ਹੋ?
ਇੱਥੇ ਹੀ ਆ ਬਰਾਂਡੇ।
ਬਾਬਾ ਜੀ, ਬਾਬਾ ਜੀ, ਜਿੰਨੇ ਕੁ ਜੋਗੇ ਹੈਗੇ ਆ ਕਰਕੇ ਚੱਲੇ ਆ, ਸ਼ੁਰੂ ਕਰਾਓ, ਤੁਹਾਡਾ ਨੰਬਰ ਆ ਗਿਆ।
ਨਹੀਂ ਨਹੀਂ, ਡੰਗਰਾਂ 'ਚ ਨਹੀਂ ਆ ਭਾਜੀ, ਆਪਣਾ ਆਪਣੇ ਘਰ। ਨਹੀਂ ਨਹੀਂ ਨਹੀਂ, ਇੱਕ ਵਾਰੀ ਇੱਕ ਵਾਰੀ ਭਾਜੀ, ਪਿੰਡ ਵਾਲੇ ਬਾਪੂ ਬੇਬੇ ਨੂੰ ਆਪਦੇ ਘਰੇ ਲੈ ਕੇ ਜਾਓ।
ਨਹੀਂ ਖੜਦੇ ਆ ਸਾਨੂੰ ਸਾਡੇ।
ਹਾਂ, ਨਹੀਂ ਨਹੀਂ, ਮੱਝਾਂ ਵਾਲੇ ਉੱਥੇ ਨਹੀਂ ਸੌਣਾ ਤੁਸੀਂ, ਤੁਸੀਂ ਚੰਡੀਗੜ੍ਹ ਆਇਓ ਮੇਰੇ ਕੋਲ, ਇੱਥੇ ਨਹੀਂ ਸੌਣਾ। ਦੋ ਮਿੰਟ, ਅੱਛਾ ਭਾਜੀ ਆ। ਨਹੀਂ, ਉੱਥੇ ਉੱਥੇ ਨਹੀਂ ਸੌਣਾ, ਮੱਝਾਂ ਵਾਲੇ 'ਚ ਨਹੀਂ ਸੌਣਾ। ਵੀਰੇ, ਪੰਜਾਹ ਹਜ਼ਾਰ ਰੁਪਏ ਹੋਰ ਦੀ ਖਾਲਸਾ।
ਕਿੱਥੋਂ ਫਰਿਸ਼ਤਾ ਬਣ ਕੇ ਤੁਸੀਂ ਸਾਡੇ ਵਾਸਤੇ ਆ ਗਏ।
ਨਹੀਂ ਨਹੀਂ ਨਹੀਂ, ਕੋਈ ਫਰਿਸ਼ਤਾ ਫਰੁਸ਼ਤਾ ਨਹੀਂ ਆ, ਅਸੀਂ ਅਸੀਂ ਤੁਹਾਡੇ ਬੱਚੇ ਆ।
ਅਸੀਂ ਤਾਂ ਵਾਹਿਗੁਰੂ ਨੇ ਡਿਊਟੀ ਲਾਈ ਆ ਬਾਬਾ ਜੀ, ਕੋਈ ਉਹ ਨਹੀਂ ਹੈ।
ਆ ਵਾਹਿਗੁਰੂ ਨੇ ਡਿਊਟੀ ਲਾਈ ਆ।
ਗੁਰਦਾਸਪੁਰ ਜ਼ਿਲ੍ਹੇ ਦੇ ਧਰਮਕੋਟ ਪੱਤਣ ਪਿੰਡ 'ਚ ਅਸੀਂ ਮੌਜੂਦ ਹਾਂ। ਬੇਬੇ ਬਾਪੂ ਜੀ ਦੀ ਅਸੀਂ ਹਾਲਾਤ ਵਿਖਾਏ ਸੀ ਕਿ ਕਿਹੜੇ ਹਾਲਾਤਾਂ ਦੇ ਵਿੱਚ ਉਹ ਰਹਿ ਰਹੇ ਨੇ। ਹੜ੍ਹਾਂ ਨੇ ਉਹਨਾਂ ਦੇ ਸਿਰ ਤੋਂ ਛੱਤ ਖੋਹ ਲਈ ਤੇ ਇਹ ਜੋ ਸਾਡੀ ਵੀਡੀਓ ਸੀ ਬਹੁਤ ਸਾਰੇ ਲੋਕਾਂ ਤੱਕ ਪਹੁੰਚੀ। ਗਾਇਕ Mankirat Aulakh ਨੇ ਵੀ ਦੇਖੀ ਤੇ ਅੱਜ ਉਹ ਇਸ ਪਰਿਵਾਰ ਦੀ ਮਦਦ ਦੇ ਲਈ ਅੱਗੇ ਆਈ ਨੇ। ਉਹਨਾਂ ਨੇ ਆਪਣਾ ਹਿੱਸਾ ਜੋ ਹੈ ਇਸ ਮਦਦ ਦੇ ਵਿੱਚ ਪਾਇਆ ਹੈ। ਬਾਪੂ ਪਿਆਰਾ ਸਿੰਘ ਜੀ, ਮਾਤਾ ਸੁਖਵਿੰਦਰ ਕੌਰ ਜੀ। ਬਾਪੂ ਜੀ, ਕੀ ਕਹੋਗੇ ਤੁਸੀਂ? ਥੋੜਾ ਜਿਹਾ ਅਗਰ ਕੁਝ ਕਹਿ ਸਕੋ।
ਅਸੀਂ ਧੰਨਵਾਦ ਹੀ ਕਰ ਸਕਦੇ ਹਾਂ।
ਹੂੰ
ਬਹੁਤ ਬਹੁਤ ਧੰਨਵਾਦ ਸਾਡੇ ਕੋਲ ਪਹੁੰਚਣ ਦਾ ਉਹਨਾਂ ਦਾ। ਅਸੀਂ ਇਹਨਾਂ ਤਨੋਂ ਦਿਲੋਂ ਸਤਿਕਾਰ ਕਰਦੇ ਹਾਂ ਜਿਨ੍ਹਾਂ ਸਾਡੀ ਮਦਦ ਕੀਤੀ। ਸਭ ਤੋਂ ਜ਼ਿਆਦਾ ਤਾਂ ਤੁਹਾਡੀ ਅਸੀਂ ਇੱਜ਼ਤ ਕਰਨੇ ਇਹ ਚੀਜ਼ ਦੀ, ਜਿਨ੍ਹਾਂ ਸਾਡੀ ਆਵਾਜ਼ ਬੁਲੰਦ ਉੱਪਰ ਭੇਜੀ।
ਨਹੀਂ, ਬਹੁਤ ਬਹੁਤ ਧੰਨਵਾਦ ਜੀ।
ਪੰਜਾਬ ਦੇ ਲੋਕ ਹੜ੍ਹਾਂ ਦੀ ਮਾਰ ਹੇਠ ਨੇ, ਪਰ ਇਸ ਬੁਰੀ ਘੜੀ ਦੇ ਵਿੱਚ ਕਈ ਲੋਕ ਪੰਜਾਬੀਆਂ ਦੇ ਨਾਲ ਖੜੇ ਨੇ ਤੇ ਇਹਨਾਂ ਵਿੱਚੋਂ ਕਈ ਪੰਜਾਬੀ ਗਾਇਕ ਕਲਾਕਾਰ ਵੀ ਨੇ। Mankirat Aulakh ਅੱਜਕੱਲ੍ਹ ਕਾਫੀ ਚਰਚਾ ਵਿੱਚ ਹੈ, ਕਿਉਂਕਿ ਉਸਨੇ ਗਰਾਊਂਡ ਪੱਧਰ ਤੇ ਜਾ ਕੇ ਮੋਰਚਾ ਸੰਭਾਲ ਲਿਆ ਹੈ ਤੇ ਲੋਕਾਂ ਦੀ ਮਦਦ ਕਰਨੀ ਸ਼ੁਰੂ ਕਰ ਦਿੱਤੀ ਹੈ। Mankirat Aulakh ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਸ ਵਿੱਚ ਇੱਕ ਬਜ਼ੁਰਗ ਬੇਬੇ ਬਾਪੂ ਜਦੋਂ ਪਸ਼ੂਆਂ ਵਾਲੇ ਕਮਰੇ ਵਿੱਚ ਸੌਣ ਲਈ ਮਜਬੂਰ ਨੇ ਤਾਂ Mankirat Aulakh ਉਹਨਾਂ ਕੋਲ ਪਹੁੰਚਦਾ ਹੈ ਤੇ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਹੈ ਕਿ ਤੁਸੀਂ ਇੱਥੇ ਨਾ ਰਹੋ, ਤੁਸੀਂ ਚਾਹੋ ਤਾਂ ਮੇਰੇ ਨਾਲ ਘਰ ਚੱਲੋ ਜਾਂ ਕਿਸੇ ਹੋਟਲ 'ਚ ਰਹਿ ਲਓ। ਤੇ ਖੜੇ ਪੈਰ ਹੀ Mankirat Aulakh ਇਹਨਾਂ ਦੇ ਹੱਥ ਵਿੱਚ ਪੰਜਾਹ ਹਜ਼ਾਰ ਰੁਪਏ ਦੀ ਗੱਡੀ ਫੜਾ ਦਿੰਦਾ ਹੈ।
ਹੁਣ ਤੁਸੀਂ ਰਹਿ ਕਿੱਥੇ ਰਹੇ ਹੋ?
ਇੱਥੇ ਹੀ ਆ ਬਰਾਂਡੇ।
ਨਹੀਂ ਹਵੇਲੀ,
ਮਦਦ ਕਰਨ ਵਾਸਤੇ ਪਹੁੰਚੇ ਹੋਏ ਨੇ ਔਰ
ਬਾਬਾ ਜੀ, ਬਾਬਾ ਜੀ, ਜਿੰਨੇ ਕੁ
ਡੰਗਰਾਂ ਵਿੱਚ।
ਨਹੀਂ ਨਹੀਂ, ਡੰਗਰਾਂ 'ਚ ਨਹੀਂ ਆ ਭਾਜੀ, ਆਪਣਾ ਆਪਣੇ ਘਰ।
ਜੋਗੇ ਹੈਗੇ ਆ ਕਰਕੇ ਚੱਲੇ ਆ, ਸ਼ੁਰੂ ਕਰਾਓ,
ਉਹ ਨਹੀਂ ਰੱਖਦੇ।
ਨਹੀਂ ਨਹੀਂ ਨਹੀਂ, ਇੱਕ ਵਾਰੀ ਇੱਕ ਵਾਰੀ ਭਾਜੀ, ਪਿੰਡ ਵਾਲੇ ਬਾਪੂ ਬੇਬੇ ਨੂੰ
ਤੁਹਾਡਾ ਨੰਬਰ ਆ ਗਿਆ।
ਨਹੀਂ ਨਹੀਂ, ਕੁਛ ਨਹੀਂ, ਨਹੀਂ ਖੜਦੇ ਆ ਸਾਨੂੰ ਸਾਡੇ ਆਪਣੇ।
ਆਪਦੇ ਘਰੇ ਲੈ ਕੇ ਜਾਓ। ਹਾਂ, ਨਹੀਂ ਨਹੀਂ, ਮੱਝਾਂ ਵਾਲੇ ਉੱਥੇ ਨਹੀਂ ਸੌਣਾ ਤੁਸੀਂ। ਤੁਸੀਂ ਚੰਡੀਗੜ੍ਹ ਆਇਓ ਮੇਰੇ ਕੋਲ, ਇੱਥੇ ਨਹੀਂ ਸੌਣਾ। ਦੋ ਮਿੰਟ। ਅੱਛਾ ਭਾਈ, ਨਹੀਂ, ਉੱਥੇ ਉੱਥੇ ਨਹੀਂ ਸੌਣਾ, ਮੱਝਾਂ ਵਾਲੇ 'ਚ ਨਹੀਂ ਸੌਣਾ।
ਨਹੀਂ ਸੁਣਦੇ।
ਵੀਰੇ, ਪੰਜਾਹ ਹਜ਼ਾਰ ਰੁਪਏ ਹੋਰ ਦੀ ਖਾਲਸਾ।
ਕਿੱਥੋਂ ਰਿਸ਼ਤਾ ਬਣ ਕੇ ਤੁਸੀਂ ਸਾਡੇ ਵਾਸਤੇ ਆ ਗਏ।
ਨਹੀਂ ਨਹੀਂ ਨਹੀਂ, ਕੋਈ ਫਰਿਸ਼ਤਾ ਫਰੁਸ਼ਤਾ ਨਹੀਂ ਆ, ਅਸੀਂ ਅਸੀਂ ਤੁਹਾਡੇ ਬੱਚੇ ਆ।
ਅਸੀਂ ਤਾਂ ਵਾਹਿਗੁਰੂ ਨੇ ਡਿਊਟੀ ਲਾਈ ਆ ਬਾਬਾ ਜੀ, ਕੋਈ ਉਹ ਨਹੀਂ ਹੈ।
ਆ ਵਾਹਿਗੁਰੂ ਨੇ ਡਿਊਟੀ ਲਾਈ ਆ।
ਗੁਰਦਾਸਪੁਰ ਜ਼ਿਲ੍ਹੇ ਦੇ ਧਰਮਕੋਟ ਪੱਤਣ ਪਿੰਡ 'ਚ ਅਸੀਂ ਮੌਜੂਦ ਹਾਂ। ਬੇਬੇ ਬਾਪੂ ਜੀ ਦੀ ਅਸੀਂ ਹਾਲਾਤ ਵਿਖਾਏ ਸੀ ਕਿ ਕਿਹੜੇ ਹਾਲਾਤਾਂ ਦੇ ਵਿੱਚ ਉਹ ਰਹਿ ਰਹੇ ਨੇ। ਹੜ੍ਹਾਂ ਨੇ ਉਹਨਾਂ ਦੇ ਸਿਰ ਤੋਂ ਛੱਤ ਖੋਹ ਲਈ ਤੇ ਇਹ ਜੋ ਸਾਡੀ ਵੀਡੀਓ ਸੀ ਬਹੁਤ ਸਾਰੇ ਲੋਕਾਂ ਤੱਕ ਪਹੁੰਚੀ। ਗਾਇਕ Mankirat Aulakh ਨੇ ਵੀ ਦੇਖੀ ਤੇ ਅੱਜ ਉਹ ਇਸ ਪਰਿਵਾਰ ਦੀ ਮਦਦ ਦੇ ਲਈ ਅੱਗੇ ਆਈ ਨੇ। ਉਹਨਾਂ ਨੇ ਆਪਣਾ ਹਿੱਸਾ ਜੋ ਹੈ ਇਸ ਮਦਦ ਦੇ ਵਿੱਚ ਪਾਇਆ ਹੈ। ਬਾਪੂ ਪਿਆਰਾ ਸਿੰਘ ਜੀ, ਮਾਤਾ ਸੁਖਵਿੰਦਰ ਕੌਰ ਜੀ। ਬਾਪੂ ਜੀ, ਕੀ ਕਹੋਗੇ ਤੁਸੀਂ? ਥੋੜਾ ਜਿਹਾ ਅਗਰ ਕੁਝ ਕਹਿ ਸਕੋ।
ਅਸੀਂ ਧੰਨਵਾਦ ਹੀ ਕਰ ਸਕਦੇ ਹਾਂ।
ਹੂੰ
ਬਹੁਤ ਬਹੁਤ ਧੰਨਵਾਦ ਸਾਡੇ ਕੋਲ ਪਹੁੰਚਣ ਦਾ ਉਹਨਾਂ ਦਾ। ਅਸੀਂ ਇਹਨਾਂ ਤਨੋਂ ਦਿਲੋਂ ਸਤਿਕਾਰ ਕਰਦੇ ਹਾਂ ਜਿਨ੍ਹਾਂ ਸਾਡੀ ਮਦਦ ਕੀਤੀ। ਸਭ ਤੋਂ ਜ਼ਿਆਦਾ ਤਾਂ ਤੁਹਾਡੀ ਅਸੀਂ ਇੱਜ਼ਤ ਕਰਨੇ ਇਹ ਚੀਜ਼ ਦੀ, ਜਿਨ੍ਹਾਂ ਸਾਡੀ ਆਵਾਜ਼ ਬੁਲੰਦ ਉੱਪਰ ਭੇਜੀ।
ਨਹੀਂ, ਬਹੁਤ ਬਹੁਤ ਧੰਨਵਾਦ ਜੀ।